ਤੁਹਾਨੂੰ ਘਰੋਂ ਹੀ ਕਹਿ ਕੇ ਭੇਜਿਆ ਸੀਗਾ ਕਿ ਤੁਹਾਨੂੰ ਉਹਨਾਂ ਨੇ ਵਾਚ ਦੇਣੀ ਹੀ।
ਸੌਰੀ ਭਰਾਵਾ, ਤੈਨੂੰ ਗਾਲਾਂ ਕੱਢੀਆਂ ਬੱਚੇ, ਸੌਰੀ।
ਪਤਾ ਕੀ ਕਹਿਣਾ, ਮੰਮੀ ਤਾਂ ਕਰਦੇ ਆ ਪ੍ਰੈਂਕ। ਪਤਾ ਕੀ ਕਰਿਓ, ਕੀ ਕਹਦੇ, ਵਾਚ ਮਿਲੀ ਨਹੀਂ, ਸਾਡੀ ਹੋ ਗਈ ਲੜਾਈ।
ਮੇਰਾ ਚੂਚੂ।
So hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਤਾਂ ਦੋਸਤੋ, ਹੁਣ ਆਪਣੇ ਘਰੇ ਫਿਲਹਾਲ ਕੋਈ ਵੀ ਨਹੀਂ ਹੈਗਾ, ਇਕੱਲੇ ਮੰਮਾ ਤੇ ਮੈਂ ਸੀਗੇ।
Hello guys, good morning.
ਤਾਂ ਦੋਸਤੋ, ਗੁੱਡ ਮਾਰਨਿੰਗ ਹੋਈ ਨਹੀਂ ਵੈਸੇ, ਤੁਹਾਡੇ ਲਈ ਤਾਂ ਹੋ ਗਈ, ਸਾਡੇ ਲਈ ਨਹੀਂ ਹੋਈ। ਤਾਂ ਗਾਇਜ਼, ਆਪਾਂ ਅੱਜ ਤੁਹਾਨੂੰ ਕੁਝ ਦਿਖਾਉਣਾ ਚਾਹੁੰਦੇ ਆ ਵੀ ਗਾਇਜ਼, ਇੱਕ ਨਾ ਬੜਾ ਟ੍ਰੈਂਡ ਚੱਲ ਰਿਹਾ ਵਾ ਗਾਇਜ਼, ਇਹ ਆ ਦੇਖੋ, ਸਾਡੇ ਨੇੜੇ ਹੀ ਹੈ ਐਸਐਸ ਮੋਬਾਈਲ ਰਿਪੇਅਰ ਵਾਲੇ।
ਸਤਿ ਸ਼੍ਰੀ ਅਕਾਲ ਜੀ, ਮੈਂ ਐਸਐਸ ਮੋਬਾਈਲ ਤੋਂ ਆ। ਬਾਈ ਦੇ ਫਾਲੋਅਰਸ ਕੰਪਲੀਟ ਨਹੀਂ ਹੋਏ ਸੀ, ਇਹ ਵੀਰਾ ਬਾਹਰ ਜਾ ਕੇ ਰੋਣ ਲੱਗ ਗਿਆ।
ਦੋਸਤੋ, ਆਹ ਵੀਰਾ ਜਿਹੜਾ ਵਾ ਐਸਐਸ ਮੋਬਾਈਲ ਵਾਲਾ, ਇਹ ਸਾਰਿਆਂ ਨੂੰ 25 ਫਾਲੋਅਰ ਕਰਨ ਤੇ ਗਿਫਟ ਦੇ ਰਹੇ, ਵਾਚ ਦੇ ਰਹੇ ਆ। ਤੇ ਗਾਇਜ਼, ਮੈਂ ਤੇ ਅਮਰ ਨੇ ਸੋਚਿਆ ਵੀ ਅਸੀਂ ਦੋਨੋਂ ਵੀ ਜਾਵਾਂਗੇ, ਵੀ ਉਹਨੇ ਫਾਲੋਅਰ ਵਗੈਰਾ ਕੰਪਲੀਟ ਕਰ ਲਏ ਆ, ਕੱਲ ਸਾਥੋਂ ਵੀ ਕਰਵਾ ਕੇ ਗਿਆ, ਤਾਂ ਆਪਾਂ ਦੇਖਾਂਗੇ ਵੀ ਉਹ ਰੀਅਲ ਹੁੰਦਾ ਕਿ ਨਹੀਂ। ਤਾਂ ਤੁਸੀਂ ਅੱਗੇ ਕਲਿੱਪਸ ਦੇਖੋ ਵੀ ਕੀ ਸਾਡਾ ਬਣਿਆ ਸੀ, ਜਾ ਕੇ ਆ ਚੁੱਕੇ ਵੈਸੇ ਉਹ ਆਪਾਂ ਇੰਟੈਂਸ ਰੱਖਦੇ ਹਾਂ ਵੀ ਕੀ ਬਣਦਾ ਸਾਡਾ। ਤਾਂ ਗਾਇਜ਼, ਤੁਸੀਂ ਦੇਖੋ ਕਿ ਕੀ ਬਣਦਾ।
ਗਾਇਜ਼, ਅਸੀਂ ਆਏ ਸੀਗੇ ਐਸਐਸ ਮੋਬਾਈਲ ਸ਼ਾਪ, ਜਿੱਥੇ ਕਿ ਸਾਨੂੰ ਇਹਨਾਂ ਨੇ ਕਿਹਾ ਸੀਗਾ 25 ਫੋਲੋਅਰ ਕਰਾਵਾਂਗੇ, ਸਕਰੀਨਸ਼ਾਟ ਦਿਖਾ ਕੇ ਸਾਨੂੰ ਵਾਚ ਮਿਲੂਗੀ। ਉਹਨੇ ਵੀਰਾ ਆਇਆ ਨਹੀਂਗਾ, ਤਾਂ ਜਦੋਂ ਵੀਰਾ ਆਊਗਾ ਤੇ ਦੇਖਦੇ ਹਾਂ ਸਾਨੂੰ ਦਿੰਦੇ ਆ। ਅਗਰ ਉਹ ਦਿੰਦੇ ਤਾਂ ਰੀਅਲ ਹੈ, ਤੁਸੀਂ ਵੀ ਆਓ ਤੇ ਲੈ ਕੇ ਜਾਓ। ਅਸੀਂ ਇਹ ਦੱਸਾਂਗੇ ਇਹਨਾਂ ਨੇ ਸਾਨੂੰ ਵਾਚ ਦਿੱਤੀ ਕਿ ਨਹੀਂ ਦਿੱਤੀ।
ਆਹ ਵਾਲੀ ਦੁਕਾਨ ਹੈ ਗਾਇਜ਼, ਕਾਲੀ ਚੌਕ ਤੇ ਆ ਐਸਐਸ ਮੋਬਾਈਲ ਰਿਪੇਅਰ।
ਮਤਲਬ ਕਿੰਨੇ ਹੋ ਗਏ ਇਸ ਟਾਈਮ ਸਾਡੇ?
ਸਾਰੇ ਜੈਨੂਇਨ ਅਕਾਊਂਟ।
9424 ਨੇ, ਤਾਂ 10K ਹੋਣ ਵਾਲੇ ਆ ਸਾਡੇ ਕੋਲ।
ਸਾਰੇ ਰੀਅਲ ਨੇ, ਕੋਈ ਫੇਕ ਹੈ ਹੀ ਨਹੀਂ।
ਉਹ ਤੇ ਮਤਲਬ ਸਾਡੇ ਬਲੌਗ ਦੇਖਿਆ ਕਰੋਗੇ ਡੇਲੀ, ਤੇ ਬਲੌਗ ਦੇਖੋਗੇ ਤੇ ਸਾਨੂੰ ਤੁਹਾਡਾ ਵਿਊ ਆਊਗਾ ਤੇ ਸਬਸਕ੍ਰਾਈਬ ਕਰ ਰਹੇ ਹੋ, ਤਾਂ ਅਸੀਂ ਕਿਸੇ ਦਾ ਤੁਹਾਡੀ ਜਿਵੇਂ ਕਿ ਕਰਦੇ ਹੋ, ਤੁਹਾਡੀ ਸਟੋਰੀ ਕੋਈ ਵੀ ਰੀਲ ਪਾਉਂਗੇ, ਅਸੀਂ ਪ੍ਰਮੋਟ ਕਰ ਦਿਆ ਕਰਾਂਗੇ।
ਹਾਂਜੀ।
ਠੀਕ ਆ ਵੀਰੇ, ਪ੍ਰਮੋਟ ਕਰੋਗੇ, thank you. ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ, ਸਾਰੇ ਜੈਨੂਇਨ ਅਕਾਊਂਟ ਲੈ ਕੇ ਆਓ, ਫੇਕ ਅਕਾਊਂਟ ਲੈ ਕੇ ਆਓਗੇ, ਤਿੰਨ ਚਾਰ ਫੇਕ ਅਕਾਊਂਟ ਤੋਂ ਬਾਅਦ ਅਸੀਂ ਵਾਪਸ ਭੇਜ ਦਿੰਦੇ ਹਾਂ ਬੰਦੇ ਨੂੰ।
ਸਾਡੇ ਸਾਰੇ ਜੈਨੂਇਨ ਨੇ।
ਜੇ ਸਾਰੇ ਜੈਨੂਇਨ ਹੋਣਗੇ, ਗਿਫਟ ਪੱਕਾ ਹੋਏਗਾ। ਵੀਡੀਓ ਤੁਸੀਂ ਸਾਡੀ ਇੰਸਟਾ ਤੇ ਦੇਖੀ ਹੋਣੀ।
ਠੀਕ ਹੈ, ਅਸੀਂ ਸਾਰੇ ਜਾ ਕੇ ਚੈੱਕ ਕਰਦੇ ਨੇ ਵੀ ਰੀਅਲ ਆ ਕਿ ਏਦਾਂ ਹੀ ਸਾਰੇ ਜਣੇ ਕਰਦੇ ਪਏ ਆ ਵੀਡੀਓ ਲਈ।
ਇੱਕ ਵਾਰੀ ਆਪਣੀ ਆਈਡੀ ਬੋਲ ਦਿਓ।
ਸਾਡੀ ਆਈਡੀ ਹੈ SS mobile care 7269। ਸਾਰੇ ਜਣੇ ਜਾ ਕੇ ਫੋਲੋ ਕਰ ਲਓ ਇੰਸਟਾ ਤੇ ਵੀ।
ਵੀਰੇ, ਜੇ ਅਸੀਂ ਬੈਠੇ ਬੈਠੇ ਇਹਦਾ ਵੀ ਕਰਾ ਦਈਏ, ਇਹਨੂੰ ਵੀ ਇੱਥੇ ਮਿਲ ਜੂ। ਕਰਾ ਹੀ ਜਾ ਸਕਦਾ ਨੂੰ ਨਾ ਹੋ ਜਾ ਸਕਦਾ।
ਜਦ ਤੱਕ ਵੀਰੇ ਉਹ ਤੁਹਾਡੇ ਚੈੱਕ ਕਰ ਰਹੇ ਆ, ਤੁਸੀਂ ਇਹਨਾਂ ਦਾ ਵੀ ਕਰਾ ਲਓ।
ਤਾਂ ਦੋਸਤੋ, ਇੱਧਰ ਸਾਡਾ ਹੋ ਰਿਹਾ ਵੀ ਕਿਹੜੇ ਪੈਂਦੇ ਦੋਸਤੋ ਇੱਥੇ ਆਈਡੀਆ ਵੀ ਜਿਹਨੇ ਜਿਹਨੇ ਫੋਲੋ ਕੀਤਾ ਹੋਇਆ, ਤਾਂ ਇੱਕ ਇੱਕ ਫੋਲੋ ਚੱਕੋਗੇ, ਫਿਰ ਆਪਣਾ ਪਤਾ ਲੱਗੂਗਾ।
ਦੋ ਸਟ੍ਰੈਪਸ ਵਾਲੀ ਵਾਚ ਦੇ ਰਹੇ ਆ। ਕੀ ਰਿਵਿਊ ਦੇਣਾ ਚਾਹੋਗੇ ਵੀਰੇ ਕਸਟਮਰ ਨੂੰ?
ਤੁਸੀਂ ਵੀ ਆਓ, ਫ੍ਰੀ ਆਓ, ਵੀਰੇ ਦੇ ਫੋਲੋਅਰ ਜਾਓ ਤੇ ਫ੍ਰੀ ਗਿਫਟ ਲੈ ਕੇ ਜਾਓ।
ਇਹ ਰੀਅਲ ਹੈ ਕਿ ਫੇਕ ਹੈ ਵੀਰੇ?
ਰੀਅਲ ਹੈ ਬਿਲਕੁਲ।
ਗਿਫਟ ਲੈਣ ਲਈ ਕਿੱਥੇ ਆਉਣਾ ਪਊਗਾ ਆਪਾਂ ਨੂੰ?
ਐਸਐਸ ਮੋਬਾਈਲ ਵਾਲੇ ਕੋਲ।
Thank you.
ਦੋਸਤੋ, ਵਾਚ ਮਿਲ ਰਹੀ ਹੈ, ਵੀਰਾ
ਗਾਇਸ, ਸਾਨੂੰ ਵੀ ਮਿਲੂਗੀ ਹੁਣੀ ਥੋੜੀ।
ਥੋੜੀ ਦੇਰ ਚ ਗਾਇਸ ਮੈਨੂੰ ਵੀ ਮਿਲੂਗੀ, 25 ਫੋਲੋਅਰ ਹੋ ਗਏ।
ਸਾਨੂੰ ਵੀ ਮਿਲ ਗਈ ਸਰ, ਵਾਧੀ ਹੋ ਗਈ।
ਉਹ ਠੀਕ ਕਰਾ ਦਿਓ ਫਿਰ, ਦੋ ਪੱਟੇ ਵਾਲੀ ਮਿਲੂਗੀ।
ਆਹ ਵਾਲੀ ਵਾਚ ਆ ਦੋਸਤੋ ਜਿਹੜੀ ਸਾਨੂੰ ਮਿਲੂਗੀ। ਇੱਕ ਏਅਰਪੋਰਟ ਵੀ ਨੇ ਆਹ ਵਾਲੇ ਜਿਹੜੇ ਸ਼ਾਇਦ ਕਿਸਮਤ ਚੋਂ ਇਹਦਾ ਮਿਲ ਜਾਣਗੇ।
ਇਹ ਤਾਂ ਪਹਿਲਾਂ
ਦੇ ਪਾਲ ਗਏ ਅਗਲੇ ਕੁੱਟਣਗੇ ਵੀ ਤੈਨੂੰ, ਇਹ ਨਹੀਂ ਫਾਇਦਾ ਵੀਰੇ।
ਵਾਧੀ ਨੇ ਵੀਰੇ ਹੁਣ ਮੈਂ
ਤੇ ਜਿਹੜੀ ਗੱਲ ਆਪਣੀ ਰਹੀ ਗਿਫਟ ਦੀ, ਜਿੰਨੇ ਟਾਸਕ ਦਵਾਂਗੇ ਉਨੇ ਟਾਸਕ ਕੰਪਲੀਟ ਕਰਾਓ, ਜਿੰਨੀ ਵਾਰੀ ਮਰਜ਼ੀ ਆ ਕੇ ਗਿਫਟ ਲੈ ਕੇ ਜਾਓ। ਇੱਕ ਬੰਦਾ ਭਾਵੇਂ 10 ਵਾਰੀ ਆ ਸਕਦਾ, ਹਰ ਵਾਰੀ ਟਾਸਕ ਕੰਪਲੀਟ ਹੋਣਾ ਚਾਹੀਦਾ, ਬਸ ਜੈਨੂਇਨ ਫਾਲੋਅਰਸ ਹੋਣੇ ਚਾਹੀਦੇ ਆ ਸਾਰੇ।
ਤੇ ਗਾਇਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਵੀਰੇ ਸਾਡੇ ਸਾਹਮਣੇ ਆ, ਵੀਰੇ ਨੂੰ ਅਸੀਂ ਆਹ ਦੇਖੋ ਆਪਣੀ ਲਿਸਟ ਦੇ ਚੁੱਕੇ ਆ। ਤੇ ਅਗਰ ਸਾਡੇ ਸਾਰੇ ਕੰਪਿਊਟਰ ਨੇ ਚੱਕ ਲਏ ਤੇ ਫੋਲੋਵਰ ਤੇ ਵੀਰੇ ਸਾਨੂੰ ਅਗਰ ਵੋਟ ਦਿੱਤੇ, ਤੁਹਾਨੂੰ ਅਸੀਂ ਦਿਖਾਵਾਂਗੇ ਤੇ ਰੀਅਲ ਹੋਊਗਾ ਕਿ ਫੇਕ ਤੁਹਾਡੇ ਸਾਹਮਣੇ। ਵੈਸੇ ਤਾਂ ਸਾਡੇ ਮੂਹਰੇ ਇੱਕ ਮੁੰਡਾ ਲੈ ਕੇ ਗਿਆ ਵਾ ਤੇ ਸਾਨੂੰ ਤਾਂ ਯਕੀਨ ਹੋ ਚੁੱਕਿਆ ਵਾ ਵੀਰੇ ਤੇ। ਤੇ ਤੁਸੀਂ ਵੀ ਆਓ, ਵੀਰੇ ਦੇ ਫੋਲੋਵਰ ਵਧਾਓ ਤੇ ਆਪਣੇ ਗਿਫਟ ਲੈ ਕੇ ਜਾਓ।
ਕਰੋ ਵੀਰੇ ਫਿਰ ਚੈੱਕ ਸਾਡੇ ਫੋਲੋਵਰ। ਦੋਸਤੋ, ਆਪਣੇ ਫੋਲੋਵਰ ਸਾਰੇ ਚੈੱਕ ਹੋ ਚੁੱਕੇ ਨੇ, ਆਪਣੇ ਸਾਰੇ ਫੋਲੋਵਰ ਨਿਕਲੇ ਜੈਨੂਅਨ। ਸਾਡੇ 25 ਫੋਲੋਵਰ ਕੰਪਲੀਟ ਹੋ ਚੁੱਕੇ ਨੇ, ਜੈਨੂਅਨ ਸੀਗੇ ਸਾਰੇ।
ਲਓ ਫਿਰ ਜਗਾੜ ਇਸੀ ਗੱਲ ਤੇ।
ਤੂੰ ਲਾ ਭਰਾਵਾ ਜੀ ਕਰ ਇਹਨਾਂ ਮੁੰਡਾ ਤੂੰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦੋਸਤੋ, ਆਪਣੇ 25 ਫੋਲੋਵਰ ਦੇ ਜੈਨੂਅਨ ਨਿਕਲੇ ਨੇ, ਹੁਣ ਆਪਾਂ ਨੂੰ ਵਾਚ ਮਿਲਣ ਲੱਗੀ ਆ। ਤਾਂ
ਤੇ ਗਾਇਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਅਸੀਂ ਇੱਥੇ 25 ਫੋਲੋਵਰ ਦਾ ਇਹਨਾਂ ਨੇ ਟਾਰਗੇਟ ਦਿੱਤਾ ਸੀ, ਮੈਂ ਤਾਂ ਪੂਰਾ ਕਰ ਲਿਆ ਤੇ ਮੈਨੂੰ ਵਾਚ ਮਿਲ ਚੁੱਕੀ ਹੈ। ਅਗਰ ਤੁਸੀਂ ਵੀ ਵਾਚ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਐਸਐਸ ਮੋਬਾਈਲ ਰਿਪੇਅਰਸ ਤੇ ਆਓ ਤੇ ਆਪਣੀ ਵਾਚ ਲੈ ਕੇ ਜਾਓ। 25 ਫੋਲੋਵਰ ਕਰਨੇ ਕੋਈ ਵੱਡੀ ਗੱਲ ਤਾਂ ਹੈ ਨਹੀਂ ਕਿ ਇਹ ਤੁਹਾਡੇ ਲਈ ਕਰਨਾ, ਤੇ ਤੁਸੀਂ ਵੀ ਕਰੋ ਤੇ ਆਪਣੀ ਵਾਚ ਲੈ ਕੇ ਜਾਓ।
ਤਾਂ ਗਾਇਜ਼, ਇਹ ਆਫਰ ਲੱਗੀ ਹੋਈ ਹੈ ਹਾਲੇ ਤੱਕ। ਹਲੇ ਕਿੰਨੀ ਦੇਰ ਚੱਲੂਗੀ ਵੀਰੇ ਇਹ?
ਵੀਰੇ, ਇਹਦੀ ਕੋਈ ਟਾਈਮ ਲਿਮਿਟ ਨਹੀਂ, ਸਾਡਾ ਪੇਜ ਫੋਲੋ ਕਰ ਲਓ। ਔਰ ਇਹ ਸਾਡੇ ਪੇਜ ਦਾ ਪੋਸਟਰ ਆ ਦੇਖੋ ਦੋਸਤੋ, ਇਹਨੂੰ ਫੋਲੋ ਕਰ ਲਓ। ਰੋਜ਼ ਨਵੀਂ ਟਾਸਕ ਲਾਉਂਦੇ ਹਾਂ ਅਸੀਂ, ਇੱਕ ਦੋ ਦਿਨ ਛੱਡ ਕੇ ਜਿਹੜੀ ਟਾਸਕ ਲਾਵਾਂਗੇ ਉਹ ਟਾਸਕ ਕੰਪਲੀਟ ਕਰੋ। ਜਿੰਨੀ ਵਾਰੀ ਕੰਪਲੀਟ ਕਰੋਗੇ ਉਨੀ ਵਾਰੀ ਗਿਫਟ ਲੈ ਕੇ ਜਾ ਸਕਦੇ ਹੋ, ਭਾਵੇਂ 10 ਵਾਰੀ ਆ ਜਾਓ ਸਾਡੀ ਸ਼ਾਪ ਤੇ।
ਤਾਂ ਚਲੋ ਦੋਸਤ,
ਆ ਵੀਰੇ ਨੇ ਹੁਣ ਟਾਸਕ ਕੰਪਲੀਟ ਕਰ ਲਿਆ, ਇਹ ਇੱਕ ਵਾਰੀ ਹੋਰ ਲੈ ਕੇ ਜਾ ਸਕਦਾ।
ਤੇ ਗਾਇਸ, ਮੈਂ ਤਾਂ ਤੁਹਾਨੂੰ ਪਤਾ ਮੈਂ ਤਾਂ ਹੈਗਾ ਹੀ ਆ, ਹੁਣੇ ਮੈਂ ਲੈ ਕੇ ਜਾਊਂਗਾ ਆਪਣੇ ਦੂਸਰੇ ਦੋਸਤ ਵਾਸਤੇ, ਉਹਦੇ ਲਈ ਵੀ ਲੈ ਕੇ ਜਾਣਾ।
ਤਾਂ ਮੈਂ
ਤੇ ਆਹ ਦੇਖ ਲਓ ਜੀ ਗਾਇਸ, ਤੇ ਵੀਰੇ ਤੁਸੀਂ ਇਹਦੇ ਨਾਪ ਦੀ ਹੋਊਗੀ ਤੁਹਾਡੇ ਕੋਲ? ਵਾਹ, ਇਹਦੇ ਸਾਈਜ਼ ਦੀ
ਆਹੋ।
ਮਿਲ ਜੂਗੀ ਵੀਰੇ, ਕੋਈ ਨਹੀਂ, ਮਿਲੀ ਤਾਂ ਲਿਆਵਾਂਗੇ।
ਨਹੀਂ, ਆਪਣੇ ਤੇਰੇ ਲਈ ਸਪੈਸ਼ਲ ਵਾਚ ਲੈ ਕੇ ਆਣਗੇ ਵੀਰੇ, ਤੂੰ ਟੈਨਸ਼ਨ ਨਾ ਲੈ।
ਨਹੀਂ, ਤੁਸੀਂ ਵੀਰੇ ਹੋਰ ਵੀ ਕੋਈ ਆਫਰਾਂ ਦੱਸ ਦਿਓ।
ਇਹ ਗਾਇਜ਼,
ਨਹੀਂ ਨਹੀਂ ਵੀਰੇ, ਹਲੇ ਆਫਰ ਨਹੀਂ ਆਈ, ਜਦੋਂ ਆਫਰ ਆਊਗੀ ਜ਼ਰੂਰ ਆਪਾਂ ਵੀਡੀਓ ਪਾਵਾਂਗੇ, ਵੀਡੀਓ ਦੇਖ ਕੇ ਸਾਡੇ ਸ਼ਾਪ ਤੇ ਆ ਸਕਦੇ ਹੋ ਤੁਸੀਂ ਸਾਰੇ।
ਤਾਂ ਦੋਸਤੋ, ਇੱਕ ਏਅਰਪੋਰਟ ਦੀ ਆਫਰ ਵੀ ਲੱਗੀ। ਕਿਹੜਾ ਏਅਰਪੋਰਟ ਸੀ? ਆਹ ਵਾਲੇ।
ਆਹ ਵਾਲੀ ਏਅਰਪੋਰਟ ਸੀ।
ਤੁਸੀਂ ਦੋਨਾਂ ਵਿੱਚ ਇੱਕ ਚੀਜ਼ ਲੈ ਕੇ ਜਾ ਸਕਦੇ ਹੋ।
ਆ ਚਾਰਜਰ ਲੈ ਕੇ ਜਾ ਸਕਦੇ ਨੇ।
ਆ ਚਾਰਜਰ ਨੇ ਦੋਸਤੋ।
ਐਂਡਰਾਇਡ ਦਾ, ਆਈਫੋਨ ਦਾ ਫਾਸਟ ਚਾਰਜਰ ਲੈ ਕੇ ਜਾ ਸਕਦੇ ਹੋ, ਜਦੋਂ ਮਰਜ਼ੀ ਵਿਜ਼ਿਟ ਕਰ ਲਿਓ।
ਮੈਂ ਚਾਰਜਰ ਲੈ ਜਾਊਂਗਾ, ਮੈਂ ਚਾਰਜਰ ਲੈ ਲੀਡ ਲੈ ਜਾਊਂਗਾ।
ਆ ਇਕੱਠਾ ਮਿਲ ਤੁਹਾਡੇ ਵਰਗਾ ਗੋਬਰਾ ਮੈਂ ਜੇਬ 'ਚ ਇੱਦਾਂ ਹੀ ਪਾ ਲੈਣਾ ਹੁੰਦਾ।
ਉਹ ਕਮਰਾ ਦੇਖਦਾ ਉਸੇ ਅੱਗੇ ਕੁੱਟਣਗੇ।
ਓਕੇ ਭਾਜੀ, ਹੋਰ ਕੋਈ ਆਫਰ? ਤੁਸੀਂ ਵੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਇਹ ਬਲੌਗ 'ਚ ਪਾਣਾ। ਸਾਡਾ ਚੈਨਲ ਸਬਸਕ੍ਰਾਈਬ ਕਰੋਗੇ, ਸਾਨੂੰ ਵਿਊ ਆਊਗਾ ਤੇ ਲਾਈਕ ਆਊਗਾ ਤੇ ਆਪਾਂ ਤੁਹਾਨੂੰ ਵੀ।
ਜ਼ਰੂਰ ਜ਼ਰੂਰ, ਮੈਂ ਤਾਂ ਵੀਰੇ ਹੁਣੇ ਕਰ, ਮੈਂ ਤਾਂ ਹੁਣੇ ਕਰਦਾ ਵੀਰੇ।
ਹਾਂਜੀ, ਹੁਣੇ ਕਰੋ। ਕੱਲ ਵਾਲੀ ਜਿਹੜਾ ਅਸੀਂ ਬਲੌਗ ਪਾਇਆ, ਉਹ ਤਾਂ ਜ਼ਰੂਰ ਦੇਖੋ ਤੁਸੀਂ, ਬਹੁਤ ਫਨ ਕੀਤਾ ਵਾ।
Aman Cheema vlog.
ਤੇ ਦੋਸਤੋ, ਇੱਥੇ ਆਪਾਂ ਨੂੰ ਗਿਫਟ ਮਿਲ ਚੁੱਕਿਆ। ਥੋੜੀ ਦੇਰ ਤੱਕ 50 ਫਾਲੋਅਰ ਕਰਕੇ ਮੈਂ ਦੋਨੋਂ ਚੀਜ਼ਾਂ ਲੈ ਕੇ ਜਾ ਸਕਦਾ। ਮੈਂ 50 ਫਾਲੋਅਰ ਕਰਕੇ ਏਅਰਪੋਰਟ ਵੀ ਲਏ ਨੇ, ਆ ਵੀ ਲੈ ਜਾਊਂਗਾ।
ਆ ਨਾ ਹੋਵੇ ਤੂੰ 150 ਕਰ ਲੈ ਤੇ ਦੁਕਾਨ ਦੇ ਪੇਪਰ ਮੰਗੇ।
ਆਹ ਵਾਲਾ ਬਲੌਗ ਜ਼ਰੂਰ ਦੇਖਿਓ ਤੁਸੀਂ ਸਾਡਾ ਕੱਲ ਰਾਤ ਵਾਲਾ।
25 ਕਰਾ
ਸਬਸਕ੍ਰਾਈਬ ਤੁਸੀਂ ਕਰ ਦਿਓ ਤੇ ਅਗਰ ਤੁਸੀਂ ਵੀ ਆਪਣਾ YouTube channel ਬਣਾਓ, ਅਸੀਂ ਵੀ ਤੁਹਾਨੂੰ ਸਬਸਕ੍ਰਾਈਬ ਕਰਾਂਗੇ। ਸਾਨੂੰ ਸਪੋਰਟ ਕਰੋ, ਅਸੀਂ ਤੁਹਾਨੂੰ ਸਪੋਰਟ ਕਰਾਂਗੇ।
ਹਾਂ,
ਲਾਓ ਵੀ ਜਗਾਰਾ ਇਸੇ ਗੱਲ ਤੇ ਤੇ ਗੱਲੇ।
ਓਕੇ।
ਵੀਰੇ, ਜਗਾਰਾ ਤਾਂ ਲਾ ਦੋ ਯਾਰ ਇੱਕ।
ਆਪਾਂ ਤੁਹਾਡੀ ਵੀਡੀਓ ਬਣਾਉਣੀ ਹੈ। ਹਾਂਜੀ।
ਜਕਾਰਾ ਤਾਂ ਲਾਓ ਇਹਦਾ ਕਿ
ਲਾ ਦੋ, ਲਾ ਦੋ।
ਉਹ ਬਹੁਤ ਸੱਚੇ ਦਰਬਾਰ ਕੀ ਜੈ।
ਕੀ ਜੈ। ਅਗਲਾ ਗਿਫਟ ਸਾਡਾ ਆ ਰਿਹਾ ਜਾਂ ਫਲ
ਅਗਲੇ ਗਿਫਟ ਸਾਡੇ ਆ ਹੋਣਗੇ।
ਔਰ ਰੱਖਦੇ ਰੱਖਦੇ ਵੀਰੇ, ਹਲੇ ਤਾਂ ਨਹੀਂ ਹੈਗੇ ਆਪਣੇ।
ਆ ਗਏ ਥੋੜੀ ਦੇਰ। ਤਾਂ ਚਲੋ ਦੋਸਤੋ, ਚੱਲਦੇ ਆ ਘਰ, ਚੱਲ ਕੇ ਮਿਲਦੇ ਤੁਹਾਨੂੰ ਆਪਾਂ।
ਬਾਏ।
ਤਾਂ ਦੋਸਤੋ, ਵਾਚ ਲੈ ਕੇ ਆਪਾਂ ਨਿਕਲ ਚੁੱਕੇ ਆ, ਖੁਸ਼ੀ ਬਹੁਤ ਜ਼ਿਆਦਾ ਵਾ।
ਓਏ ਵਾਚ ਆ ਗਈ ਸਾਡੇ ਕੋਲ, ਦੇਖੋ
ਤਾਂ ਦੋਸਤੋ ਬੁਲਾਇਆ ਓਏ
ਉਹ ਤੂਨੇ ਮੁਝੇ ਬੁਲਾਇਆ ਤੇਰਾ
ਤੇਰਾ ਵਾਲੀ।
ਓਏ ਓਏ, ਗੱਲ ਸੁਣੋ, ਗੱਲ ਸੁਣੋ, ਘਰੇ ਜਾ ਕੇ ਆਪਾਂ ਪਤਾ ਕੀ ਕਰਨਾ? ਮੰਮੀ ਦਾ ਕਰਦੇ ਆ ਪ੍ਰੈਂਕ। ਪਤਾ ਕੀ ਕਰਿਓ? ਕੀ ਕਹਦੇ, ਵਾਚ ਮਿਲੀ ਨਹੀਂ, ਸਾਡੀ ਹੋ ਗਈ ਲੜਾਈ ਵੀ ਅਸੀਂ ਉੱਥੇ ਅੱਧਾ ਘੰਟਾ ਬਹਿ ਕੇ ਮੱਥਾ ਮਾਰ ਕੇ ਪੌਣਾ ਘੰਟਾ ਵੀ ਸਾਨੂੰ ਵਾਚ ਨਹੀਂ ਦਿੱਤੀ। ਤਾਂ ਵੀਰੇ, ਜੇ ਤੁਸੀਂ ਸਾਡਾ ਵਲੌਗ ਦੇਖ ਰਹੇ ਹੋ ਤਾਂ ਅਸੀਂ ਬਿਲਕੁਲ ਪ੍ਰੈਂਕ ਕਰ ਰਹੇ ਹਾਂ,
ਵੀਰੇ, ਅਸੀਂ ਗੁੱਸਾ ਨਾ ਕਰਿਓ, ਅਸੀਂ ਬਸ ਇੱਕ ਵਾਰ ਬੋਲਣਾ ਹੈ ਏਦਾਂ ਕਿ ਵੀਰੇ ਨੇ ਸਾਨੂੰ ਵਾਚ ਨਹੀਂ ਦਿੱਤੀ, ਸਾਡੇ ਫੋਲੋਅਰ ਜੈਨੂਇਨ ਨਿਕਲੇ।
ਗੁੱਸਾ ਨਾ ਕਰਿਓ,
ਐਂਡ ਤੇ ਉਹਨੇ ਇਹ ਗੱਲ ਕਹਿਤੀ, ਵੀਰੇ ਸਾਨੂੰ ਤਾਂ ਫੋਲੋਅਰ ਤੋਂ ਮਤਲਬ ਸੀਗਾ, ਹੁਣ ਤੁਸੀਂ ਜਾਓ।
ਤੁਸੀਂ ਜਾਓ।
ਤੇ ਉਹਨਾਂ ਨੇ ਸਾਨੂੰ ਇੱਕ ਛੱਲਾ ਜਿਹਾ ਦਿੱਤਾ,
ਉਹ ਚੱਲਾ ਮੁੜ ਕੇ ਨਹੀਂ ਆਇਆ, ਚੱਲਾ ਮੁੜ ਕੇ।
ਨਹੀਂ ਆਇਆ।
ਤਾਂ ਦੋਸਤੋ, ਆਪਣਾ ਪ੍ਰੈਂਕ ਕਰਨ ਦਾ ਵੀ ਇੱਕ ਤਰੀਕਾ ਬਣ ਗਿਆ ਵਾ। ਤਾਂ ਚਲੋ ਘਰੇ ਚੱਲ ਕੇ ਮਿਲਦੇ ਤੁਹਾਨੂੰ ਆਪਾਂ ਹੁਣ। ਤਾਂ ਦੋਸਤੋ, ਫਾਈਨਲੀ ਅਸੀਂ ਘਰੇ ਪਹੁੰਚ ਚੁੱਕੇ ਤੇ ਆਪਾਂ ਕਰਨਾ ਸਾਰੇ ਦਾ ਪ੍ਰੈਂਕ।
ਜਾਲੇ ਇਹ ਸਾਡਾ ਜਸਟ ਇੱਕ ਪ੍ਰੈਂਕ ਆ, ਗੁੱਸਾ ਨਾ ਕਰਿਓ।
ਠੀਕ ਹੈ ਦੋਸਤੋ, ਵੀਰੇ ਗੁੱਸਾ ਨਾ ਮਾੜੀ ਕਰ ਗਿਆ ਨਾ,
ਤੋ ਗਾਇਸ, ਅਸੀਂ ਤਾਂ ਘਰ ਆ ਚੁੱਕੇ ਹਾਂ, ਪਰ ਕੀ ਕਰ ਦਈਏ ਕਿ ਜਿਵੇਂ ਕਿ ਐਸਐਸ ਮੋਬਾਈਲ ਵਾਲੇ ਨੇ ਸਾਡੇ ਨਾਲ ਫਰਾਡ ਕੀਤਾ।
ਫਰਾਡ ਹੋ ਗਿਆ।
ਉਹਨਾਂ ਨੇ ਕਿਹਾ ਸਾਨੂੰ ਤਾਂ ਫੋਲੋਅਰ ਆ ਚੁੱਕੇ ਨੇ। ਅਸੀਂ ਕਿਹਾ ਸਰ ਵੀਰੇ, ਅਸੀਂ ਪਹਿਲਾਂ ਮੂੰਹ ਕਰਾ ਦੇਣੇ ਜਾ ਕੇ, ਹਨਾ। ਕਹਿੰਦੇ ਹੁਣ ਤੁਸੀਂ ਕਰਾਓ ਚਾਹੇ ਨਾ ਕਰਾਓ, ਪਰ ਸਾਨੂੰ ਤਾਂ ਫੋਲੋਅਰ ਤੋਂ ਮਤਲਬ ਸੀਗਾ। ਵਾਚ ਆਪਣਾ ਆਈ ਸੀ, ਉਹਨਾਂ ਨੇ ਸਾਨੂੰ ਇੱਕ ਛੱਲਾ ਦਿੱਤਾ ਸੀ, ਉਹ ਵੀ ਉਹਨਾਂ ਨੂੰ ਫੜਾ ਕੇ ਵਾਪਸ ਆ ਗਏ, ਪਰ ਰੱਖ ਲਓ ਇਹਨੂੰ।
ਮੈਂ ਤੁਹਾਨੂੰ ਕਿਹਾ ਹੀ ਸੀਗਾ ਉਹਨਾਂ ਨੇ ਵਾਚ ਦੇਣੀ ਨਹੀਂ, ਫੇਕ ਆ ਉਹ।
ਹਾਂ,
ਕਿਉਂ
ਆਪਾਂ ਟੈਨਸ਼ਨ
ਨਹੀਂ, ਵਾਚ ਕਿਉਂ ਨਹੀਂ ਦਿੱਤੀ?
ਪੌਣਾ ਘੰਟਾ ਵੇਟ ਕੀਤਾ, ਪੌਣਾ ਘੰਟਾ
ਟੈਨਸ਼ਨ ਕਿਉਂ ਲੈ ਰਹੇ ਹੋ? ਆਪਾਂ ਉਹਨਾਂ ਦੀ ਆਈਡੀ ਕਰਾ ਦੇਣੀ ਥੱਲੇ, ਆਪਾਂ ਆਪੇ ਸਟੋਰੀ ਪਾ ਕੇ ਕਿਸ ਕੇ ਉਹਨਾਂ ਦੀ ਆਈਡੀ ਥੱਲੇ ਕਰਾ ਦੇਣੀ ਵੀਰੇ।
ਹਾਂ, ਅਸੀਂ ਰਿਪੋਰਟ ਮਾਰਾਂਗੇ, ਰਿਪੋਰਟ।
ਫਰਾਡ ਨੇ ਰਿਪੋਰਟ ਮਾਰਾਂਗੇ। ਲਓ ਤੁਸੀਂ, ਅਸੀਂ ਉਹਨਾਂ ਆਈਡੀ ਦੇਖਿਆ ਅਮਨ ਚੀਮਾ ਵਲੌਗ, ਤੁਸੀਂ ਦੇਖੋ, ਤੁਸੀਂ ਕਿਸੇ ਦਾ ਰਿਪੋਰਟ ਵੱਜੂਗੀ, ਤੁਹਾਡੀ ਆਈਡੀ ਬੰਦ ਕਰਾ ਦੇਣੀ। ਤੁਸੀਂ ਕਿਸੇ ਦਾ ਅਸੀਂ ਕਹਿੰਦੇ 500 ਰੁਪਏ ਦੀ ਵਾਚ
ਲੜ ਕੇ ਆਏ ਅਸੀਂ।
ਵਧੀਆ ਕੀਤਾ।
ਪਿੱਛੇ ਤੁਸੀਂ ਇੰਨਾ ਕਰਤਾ।
ਮੈਂ ਤੁਹਾਨੂੰ ਘਰੋਂ ਹੀ ਕਹਿ ਕੇ ਭੇਜਿਆ ਸੀਗਾ ਕਿ ਤੁਹਾਨੂੰ ਉਹਨਾਂ ਨੇ ਵਾਚ ਦੇਣੀ ਹੀ।
ਬਸ ਟੈਨਸ਼ਨ ਨਾ ਉਹ ਮੈਂ ਇੰਨਾ ਮੱਥਾ ਮਾਰੀ ਜਾ ਰਿਹਾ 2 ਦਿਨ ਦਾ।
ਕਿੰਨੀ ਮਾੜੀ ਗੱਲ ਆ।
ਉਹਨੂੰ ਕਹ ਸਟੋਰੀ ਕਰ ਪਾਈ ਸੀਗੀ।
ਬਸ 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 ਮੰਮੀ।
ਹੋਰ ਕੀ ਕਹੇ ਮੇਰੀ ਮੰਮੀ ਨਹੀਂ ਆਏਗੀ, ਜੇ ਆ ਜਾਂਦੀ ਤੈਨੂੰ ਘੜੀਸ ਕੇ ਬਾਹਰ ਲਿਆਉਣਾ ਸੀ ਦੁਕਾਨ ਚੋਂ।
ਅਸੀਂ ਬਲੌਗ ਦਿਖਾ ਕੇ ਕਹਿੰਦੇ ਕਿ ਦੇਖ ਲਓ, ਸਾਡੇ ਤੁਹਾਨੂੰ ਫੋਲੋ ਸਾਡੇ 10K ਆਉਣ ਵਾਲੇ ਆ, ਤੁਹਾਡੇ ਤੋਂ ਵੱਧ ਲੋਕ ਸਾਨੂੰ ਦੇਖਦੇ ਨੇ, ਠੀਕ ਆ? ਅਸੀਂ ਤੁਹਾਨੂੰ ਦਿਖਾ ਕੇ ਤੁਹਾਡੇ ਨਾਲ ਹੀ ਥੱਲੇ ਲਾ ਦੇਣਾ ਤੁਹਾਨੂੰ ਇੱਕ ਪਲ 'ਚ।
ਹਾਂ ਫਿਰ
ਕਹਿੰਦਾ ਕਿਸੇ ਕਿ ਸਰ ਸੌਰੀ, ਬਟ ਕਿਸੇ ਦਾ ਸੰਸਥਾ ਫੋਲੋਵਰ ਲਈ ਕਰਦੇ ਪਏ ਸੀਗੇ, ਸਾਡੇ ਕੋਲ ਆ ਕੀ ਚੈਨ ਹੈ, ਛੱਲਾ ਜਿਹਾ ਦਿੱਤਾ।
ਹਾਂ
ਕਹਿੰਦੇ ਕਿ ਆਹ ਰਹਿ ਸਕਦੇ ਹੋ, ਟੋਮ ਐਂਡ ਜੈਰੀ ਵਾਲਾ ਮੈਂ ਮੁੜ ਕੇ ਵਾਪਸ ਰੱਖ ਕੇ।
ਕਿੱਥੇ ਆ?
ਹਾਂ
ਹਾਏ ਯਾਰ,
ਅਸੀਂ ਕਹਿੰਦੇ ਵੀ ਰੱਖ ਲਓ।
ਐਡਾ ਫਰੋਡ ਹੋ ਗਿਆ, ਤੈਨੂੰ ਟੋਮ ਐਂਡ ਜੈਰੀ ਦੇ ਛੱਲੇ 'ਚ ਪਈ ਆ।
ਹਾਂ
ਸਾਰੇ ਫੇਰ
ਫਿਰ ਅਸੀਂ ਉੱਥੇ ਲੜ ਪਏ, ਫਿਰ ਅਸੀਂ ਲੜ ਲੁੜ ਕੇ ਆ ਗਏ।
ਗਾਇਸ, ਮੈਂ ਬਾਲ ਬਾਲ
ਨਹੀਂ, ਉਹ ਕੀ ਕਹਿੰਦਾ, ਅਸੀਂ ਦੇਣੇ ਨਹੀਂ ਜਾਂ ਅਸੀਂ ਕੀ ਚੱਕਰ?
ਕਹਿੰਦੇ ਕਿ ਸਾਡੇ ਕੋਲ ਵਾਚਿਸ ਹੀ ਨਹੀਂ ਕਿ ਅੱਜ ਤੱਕ ਇਸਕਾ ਬਸ ਆਪਣਾ ਚੈਨਲ ਗਰੋ ਕਰਨ ਲਈ ਕੀਤਾ ਹੈ ਸਭ।
ਅੱਛਾ, ਫੇਕ
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀਰੇ ਜਿਹੜੇ ਮੁੰਡੇ ਆਏ ਸੀ, ਕਹਿੰਦੇ ਆਹ ਦੇਖੋ ਮੁੰਡੇ ਸਾਡੇ ਨਾਲ ਦੇ ਚਾਏ ਵਾਲੇ ਨੇ,
ਉਹ ਤੇਰਾ ਦੋਸਤ ਆਇਆ ਸੀ।
ਨਾਲ ਦੇ।
ਚਾਏ ਵਾਲਾ ਮੁੰਡਾ ਸੀਗਾ, ਕਹਿੰਦੇ ਇਹਨੂੰ ਦਿੱਤੀ ਸੀ ਵਾਚ, ਅਸੀਂ ਤਾਂ ਉਹਦੀ ਵੀ ਵੀਡੀਓ ਬਣਾਉਣ ਵਾਸਤੇ।
ਮਨਿੰਦਰ ਤੇਰਾ ਦੋਸਤ ਆਇਆ ਸੀ।
ਅੱਛਾ,
ਮੁੰਡਾ ਵੀ ਉੱਥੇ ਕੁਦਰਤੀ ਉੱਥੇ ਬੈਠਾ ਹੋਇਆ ਸੀਗਾ
ਅਸੀਂ ਫੜ ਲਿਆ।
ਵੀ ਇਹਨੂੰ ਦੇ ਲਾ
ਨਾ।
ਸਾਰਾ ਵਲੌਗ ਬਣਾਇਆ,
ਸਾਰੇ ਤੇਰੇ ਕੂੜ ਆ ਮਾੜਾ ਨੂੰ।
ਅਸੀਂ ਵਲੋਗ ਬਣਾਇਆ ਉਹਨਾਂ ਦੇ, ਵਲੋਗ ਬਣਾ ਕੇ ਲਿਆਂਦਾ ਅਸੀਂ ਉਹਨਾਂ ਦੀ ਸਾਰੇ ਫਰੋਡਗਿਰੀ ਦਾ ਵਲੋਗ ਬਣਾ ਕੇ ਲਿਆਂਦਾ।
ਸਾਰਾ ਵਲੌਗ ਬਣਾਇਆ ਵਾ, ਸਾਰਾ ਸਾਰਾ। ਇੱਕ ਮਿੰਟ।
ਇੱਕ ਚੀਜ਼ ਦਾ ਅਸੀਂ ਉਹਨਾਂ ਦਾ ਵਲੋਗ ਬਣਾ ਕੇ ਲਿਆਂਦਾ। ਹੁਣ ਕੀ ਸੀਗਾ, ਅਸੀਂ ਉਹ ਜਿਹੜੇ ਮੁੰਡੇ ਸੀਗੇ, ਅਸੀਂ ਕਹਿ ਕੇ ਆਏ, ਵੀਰੇ ਜੀ ਤੁਸੀਂ ਇੰਨੀ ਕੀ ਕੀਤੀ, ਤੁਸੀਂ ਦੁਕਾਨ ਹੈ ਚੱਲ ਜੂਗੀ ਤਾਂ ਚਲਾ ਦਿਓ, ਏਦਾਂ ਫੇਮਸ ਹੋ ਜਾਓਗੇ ਤੁਸੀਂ ਜਿਹੜੇ ਤੁਸੀਂ ਚਾਹੁੰਦੇ ਹੋ।
ਹਾਂ,
ਮੈਂ ਕਿਹਾ ਇੱਕ ਅੱਧੇ ਨਾਲ ਮੈਂ ਫਰੋਡ ਕਰਕੇ ਤੁਹਾਡਾ ਕਿਹੜਾ ਹੋ ਜਾਣਾ,
ਆ ਸਾਰੇ ਬੈਕ ਫੋਲੋ ਮਾਰੋ ਇੱਥੋਂ।
ਆਪਾਂ ਮਾਰਦੇ ਨੇ।
ਤਾਂ ਦੋਸਤੋ, ਤਾਂ ਇੱਕ ਮਿੰਟ ਰੁਕਿਓ।
ਯਾਰ ਤੂੰ ਪਿੱਛੇ ਰਹਿ, ਮੈਂ ਤੁਹਾਨੂੰ ਨਹੀਂ ਬੁਲਾਉਣਾ।
ਪਿੱਛੋਂ ਦੀ ਫੜਾਓ,
ਹੈ ਉਹ ਗਿਫਟ ਮਿਲਿਆ ਵਾ?
ਆਹੋ,
ਸੱਚੀ ਮਿਲਿਆ?
ਛੱਡ ਦੋ
ਕਿੱਥੇ?
ਅਸੀਂ ਤਾਂ ਤੁਹਾਡੇ ਲਈ ਬਸ ਇੱਕ ਪ੍ਰੈਂਕ ਕਰਨਾ ਚਾਹੁੰਦੇ ਸੀਗੇ ਤੇ ਮੈਨੂੰ ਬਹੁਤ ਮਿਲ ਚੁੱਕੀ।
ਦਿਖਾ ਦਿਖਾ। ਮੈਂ ਹਾਏ ਵਿਚਾਰੇ ਨੂੰ ਮੈਂ ਤਾਂ ਇੰਨੀਆਂ ਗਾਲਾਂ ਕੱਢੀਆਂ, ਹਾਏ।
ਤੇ ਗਾਇਸ, ਅਗਰ ਐਸਐਸ ਮੋਬਾਈਲ ਵਾਲੇ ਤੁਸੀਂ ਦੇਖ ਰਹੇ ਹੋ ਤਾਂ ਸਾਨੂੰ ਮਾਫ ਕਰਿਓ, ਅਸੀਂ ਤਾਂ ਤੁਹਾਡੇ ਲਈ ਇੱਕ ਪ੍ਰੈਂਕ ਆਪਣੇ ਘਰੇ ਕਰਨਾ ਚਾਹੁੰਦੇ ਸੀਗੇ ਕਿ ਹੁਣ ਤੁਸੀਂ ਦੇਖ ਸਕਦੇ ਹੋ ਇਹ ਸਾਡੇ ਪ੍ਰੈਂਕ ਸੀਗਾ, ਤੁਸੀਂ ਮਾੜਾ ਗੁੱਸਾ ਨਾ
ਆ ਮਿਲਿਆ ਵੀ ਮਿਲਿਆ ਗਾਇਸ, ਮਿਲਿਆ ਮਿਲਿਆ।
ਵੀਰੇ, ਮੈਨੂੰ
ਸੌਰੀ ਬੋਲੋ, ਸੌਰੀ ਬੋਲੋ ਇੱਧਰ।
ਕਰਿਓ, ਪੂਰੀ ਵੀਡੀਓ ਦੇਖਿਓ।
ਸੌਰੀ ਭਰਾਵਾ, ਸੌਰੀ ਸੌਰੀ।
ਸੌਰੀ, ਅਸੀਂ ਤੁਹਾਨੂੰ ਏਦਾਂ ਕਿਹਾ।
ਦੇਖੋ ਹੁਣ ਪ੍ਰੈਂਕ ਸੀਗਾ, ਮੈਨੂੰ ਕਿਹੜਾ ਪਤਾ ਸੀਗਾ, ਮੈਂ ਤਾਂ ਤਾਂ ਹੀ ਮੈਨੂੰ ਤਾਂ ਹੋਰ ਗੁੱਸਾ ਚੜ ਗਿਆ ਹੈ। ਇਹ ਰਾਤ ਵਿਚਾਰਾ ਇੰਨਾ ਭੱਜਿਆ ਫਿਰਦਾ ਸੀ, ਕਿਤੇ ਉਹਦੇ ਘਰੇ ਜਾ ਮੋਟਰਸਾਈਕਲ ਤੇ, ਇਹਨੇ ਮੈਨੂੰ 150 ਦਾ ਤੇਲ ਫੂਕਤਾ।
50 ਫਾਲੋਅਰ, 50 ਫਾਲੋਅਰ, ਐਪਲ ਦਾ ਚਾਰਜਰ ਮਿਲ ਰਿਹਾ ਵਾ ਤੇ ਨਾਲ ਏਅਰਪੋਰਟ ਮਿਲ ਰਿਹਾ, ਲੀਡ ਵੀ ਮਿਲ ਰਹੀ ਹੈ।
ਲੀਡ ਵੀ ਮਿਲਦੀ ਹੈ ਚਾਰਜਰ।
50 ਫਾਲੋਅਰ ਕੱਲ ਨੂੰ 100 ਚੱਕੇ। ਮੇਰੀ ਬਹੁਤ ਬਣੀ ਬਣਾਈ ਆ, ਐਵੇਂ ਮਾਣ ਹੀ ਨਹੀਂ ਕੀਤਾ ਕਦੇ।
ਚਲੋ ਫਿਰ ਆ ਦੇਖੋ, ਔਨ ਕਰੋ। ਦੋਸਤੋ, ਹੀ ਆ ਗਏ ਘਰੇ। ਪਹਿਲਾਂ
ਮੇਰੇ ਕੋਲ ਕਚਹਿਰੀ 'ਚ ਬਹੁਤ ਪਬਲਿਕ ਹੁੰਦੀ ਹੈ।
ਆ ਪਹਿਲਾਂ ਕਵਰ ਤਾਂ ਲਓ, ਪਿੱਛੇ ਦੇਖੋ।
ਇਹਦੀ ਓਪਨਿੰਗ ਮੈਂ ਕਰ ਰਹੀ ਹਾਂ। ਸੌਰੀ ਭਰਾਵਾ, ਤੈਨੂੰ ਗਾਲਾਂ ਕੱਢੀਆਂ ਬੱਚੇ, ਸੌਰੀ।
ਮੁੰਡਾ ਹੀ ਸੀਗਾ ਉਹ ਵੀ ਸਾਡੇ ਜਿੱਡੇ, ਥੋੜਾ ਜਿਹਾ ਵੱਡਾ।
ਮੈਂ ਕਿਹਾ ਬੱਚਾ ਲੱਗਦਾ ਅੱਜ ਤਾਂ। ਮੈਨੂੰ ਵੀਡੀਓ ਦਿਖਾਈ ਇਹਨਾਂ ਨੇ, ਨਹੀਂ ਤਾਂ ਆਹ ਵੀ ਵਲੌਗ ਫੋਨ ਤੋਂ ਅਸੀਂ ਵੀਡੀਓ ਬਣਾਉਣੀ ਸੀ। ਇੱਧਰ ਸਾਡਾ ਵਲੌਗ ਐਕਸਪੋਰਟ ਹੋ ਰਿਹਾ ਆਲਰੇਡੀ।
ਅਸੀਂ ਤੁਹਾਨੂੰ ਕਹਿ ਕੇ ਗਏ ਸੀ, ਅਸੀਂ ਝੂਠ ਨਹੀਂ ਬੋਲ ਰਹੇ, ਸਾਡੇ ਕੋਲ 14 ਹੈਗਾ ਵਾ, ਅਸੀਂ ਤੁਹਾਡੇ ਤੋਂ 15 ਪ੍ਰੋ ਲੈ ਕੇ ਜਾਣਾ ਵਾ, ਝੂਠ ਨਹੀਂ ਮਾਰ ਰਹੇ ਅਸੀਂ।
ਅਸੀਂ
85,000 ਦਾ ਫੋਨ 15 ਪ੍ਰੋ
ਸਿੱਧਾ ਕਰ ਦਿਓ ਤੇ ਬਟਨ ਬਟਨ ਦੱਬੇ ਜਾਵੇ।
15 Pro ਦੇ ਰਿਹਾ 85,000 ਦਾ ਲੈਣਾ। ਵਧੀਆ ਵਾ। ਕਿੰਨੀ ਬੈਟਰੀ ਹੈਲਥ ਸੀਗੀ? 85 90।
ਪਤਾ ਨਹੀਂ, 85 ਨਹੀਂ ਲੱਗਦੀ ਸੀ।
ਬੈਟਰੀ ਕਿੰਨੀ ਹੈ? ਇਹ ਔਨ ਕਿੱਧਰ ਹੋਣਾ? ਮੈਨੂੰ ਲੱਗਦਾ ਚਾਰਜ ਕਰਨ ਵਾਲਾ ਵਾ।
ਹਾਂ, ਚਾਰਜਰ ਉਹਨੇ ਲਾਇਆ ਸੀਗਾ ਉੱਥੇ।
ਚਾਰਜ ਹੋਣ ਵਾਲੀ ਹੈ ਫਿਰ। ਹਾਏ ਵੇ ਸੱਚੀ ਮੈਂ ਤਾਂ ਹੋਰ ਨਹੀਂ ਬਾਲੀਆਂ ਗਾਲਾਂ ਕੱਢਤੀਆਂ ਸੀਗੀਆਂ ਭਰਾਵਾ।
ਮੰਮੀ ਨੂੰ ਮੈਂ ਤਾਂ ਘਰੋਂ ਇਹੀ ਕਹਿ ਕੇ ਆਇਆ ਸੀਗਾ, ਮੰਮੀ ਮੈਂ ਘੜੀ ਲੈ ਕੇ ਆਇਆ, ਫ੍ਰੀ ਚ ਮਿਲਦੀ ਪਈ ਆ।
ਮੈਂ ਤਾਂ ਆਪ ਗਾਲਾਂ ਕੱਢੀ ਜਾਂਦੀ ਆ। ਸੌਰੀ ਵੀਰੇ, ਸੌਰੀ।
ਮੈਂ ਤਾਂ ਕਹਿ ਕੇ ਹੀ ਆਇਆ ਵਾਂ। ਮੰਮੀ ਦੇ ਗੁੱਟ ਚ ਬੰਦ ਦੇਣਗੇ ਜਾ ਕੇ।
ਚਲੋ ਦੋਸਤੋ, ਹੁਣ ਮਿਲਦੇ ਤੁਹਾਨੂੰ ਆਪਾਂ ਰਸਤੇ।
ਚਲੋ ਜੇ ਬੰਦਾ ਜਿੱਤਣ ਦੀ ਚਾਹਨਾ ਰੱਖਦਾ, ਅੱਜ ਛੋਟਾ ਗਿਫਟ ਜਿੱਤਿਆ, ਕੱਲ ਨੂੰ ਵੱਡਾ ਵੀ ਜਿੱਤ।
ਤੁਸੀਂ ਮੇਰਾ ਫੋਨ ਵਿਹਲਾ ਕਰੋ, ਮੈਂ ਲੈ ਕੇ ਆਣੇ ਆ। ਮੇਰੇ ਫੋਨ, ਮੈਨੂੰ ਫੋਨ ਕਰਨ ਨੂੰ ਮਿਲੇ। ਮੈਂ ਕਿਹਾ ਮੈਂ ਫੋਨ ਕਿਹਨੂੰ ਕਰਾਂ?
ਅਸੀਂ ਕਿਹਾ ਵੀਰੇ, ਅਸੀਂ ਇੱਥੇ ਬੈਠੇ ਬੈਠੇ ਇੱਕ ਹੋਰ 25 ਕਰਦੇ, ਤੁਸੀਂ ਇੱਕ ਹੋਰ ਗਿਫਟ ਦੇ ਦੋਗੇ? ਕਹਿੰਦੇ ਹਜੇ ਕੋਈ, ਕਹਿੰਦੇ ਜਿੰਨੀ ਮਰਜ਼ੀ ਵਾਰ ਆਓ।
ਉਹ ਕਹਿੰਦੇ ਜਿੰਨੇ ਮਰਜ਼ੀ, ਅਨਲਿਮਿਟਿਡ।
ਆਂਟੀ, ਚਾਰ ਪੰਜ ਵਾਚ ਇਕੱਠੀ ਕਰ ਲੈ ਜੀ ਲਈ।
ਆਪਾਂ ਗਿਵ ਅਵੇ ਕਰਾਂਗੇ।
ਹਾਂ, ਆਪਾਂ ਗਿਵ ਅਵੇ ਕਰਾਂਗੇ।
ਗਾਇਜ਼, ਇੱਕ ਮਿੰਟ ਬਾਅਦ ਚ ਮਿਲਦੇ। ਤਾਂ ਦੋਸਤੋ, ਤੁਸੀਂ ਸਾਰਾ ਕੁਝ ਦੇਖ ਚੁੱਕੇ ਹੋ ਵੀ ਸਾਡੇ ਨਾਲ ਕੀ ਬੀਤੀ, ਕੀ ਕੀ ਰਾਮ ਕਥਾ ਕਥੀ ਹੈ ਸਾਡੇ ਨਾਲ।
ਮੈਂ ਤਾਂ ਅਗਲੀ ਨੂੰ ਗਾਲਾਂ ਕੱਢ ਕੱਢ ਕੇ ਅੰਧੇਰੀ ਲਿਆਤੀ।
ਗਾਇਜ਼, ਅਸੀਂ ਤਾਂ ਪ੍ਰੈਂਕ ਕਰਦੇ ਪਰ ਮੰਮਾ ਸੀਰੀਅਸ ਲੈ ਗਏ। ਤਾਂ ਆਪਾਂ ਉਹਨਾਂ ਨੂੰ ਅਸੀਂ ਦਿਲੋਂ ਸੌਰੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਕੁਛ ਇਦਾਂ ਦਾ ਕਹਿਣਾ ਨਹੀਂ ਚਾਹੁੰਦੇ ਸੀ, ਪਰ ਮੰਮੀ ਸਾਡੀ ਥੋੜੀ ਜਿਹੀ ਤੱਤੀ ਸੁਭਾਅ ਦੀ ਹੈ।
ਉੱਤੀ ਸਵਾਦੀ
ਉਹੀ ਗੱਲ ਆ ਵੀ ਆਹ ਫੈਰ ਨਾ ਮੈਂ ਬਰਾਤ ਚ ਕੱਢਣੇ ਸੀ, ਆਪਦੀ ਹਿੱਕਾਂ ਚ ਨਾ ਕਢਾ ਲਿਓ।
ਬਰਾਤ ਚ ਫੈਰ ਕੱਢਣੇ ਆ, ਮਨਿੰਦਰ ਦੀ ਬਰਾਤ ਚ ਕੱਢਣੇ ਆ ਫੈਰ ਜਿੱਦੇ ਕੱਢੇ।
ਤਾਂ ਦੋਸਤੋ ਆ ਗਏ ਵੀਰੇ।
ਗਾਇਸ ਮੇਰਾ ਸੁਭਾਅ ਇੰਨਾ ਵੀ ਤੱਤਾ ਨਹੀਂ ਹੈਗਾ। ਮੇਰਾ ਨੇਚਰ ਮਤਲਬ ਗੁੱਸਾ ਮੈਨੂੰ ਉਦੋਂ ਆਉਂਦਾ ਜਦੋਂ ਨਜਾਇਜ਼ ਹੁੰਦੀ ਆ, ਪਰ ਇਹਨਾਂ ਨੇ ਮੇਰੇ ਨਾਲ ਪ੍ਰੈਂਕ ਕੀਤਾ।
ਗਾਇਜ਼, ਇਹ ਗੱਲ ਚੂਚੂ, ਗਾਇਜ਼, ਇਹ ਗੱਲ ਚੂਚੂ ਨੂੰ ਪਤਾ ਹੋਊਗਾ
ਹਾਂ, ਮੇਰਾ ਚੂਚੂ ਚੂਚੂ, ਤੈਨੂੰ ਤਾਂ ਮੈਂ ਬਹੁਤ ਪਿਆਰ ਕਰਦਾ।
ਮੈਨੂੰ। ਤਾਂ ਚਲੋ ਦੋਸਤੋ, ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ।
ਮੇਰਾ ਚੂਚੂ ਨਾ ਬਸ ਗੁੱਸਾ ਕਰੇ, ਬਾਕੀ ਸਾਰੀ ਦੁਨੀਆ ਇੱਕ ਸਾਈਡ ਹੋ ਜਾਏ, ਚਾਹੇ ਆਪਾਂ ਕਿਸੇ ਤੋਂ ਕੀ ਲੈਣਾ।
ਯੈਸ, ਚੂਚੂ ਮੈਨੂੰ ਹੋਊਗਾ। ਤਾਂ ਗਾਇਜ਼, ਚੂਚੂ ਚੂਚੂ ਬੋ ਕਰ ਲਈ।
ਮੈਨੂੰ ਚੂਚੂ, ਮੇਰੇ ਤਿੰਨ ਬੱਚੇ ਤੇ ਇੱਕ ਸਾਡੇ ਚੀਮਾ ਸਾਹਿਬ, ਬਸ। ਬਾਕੀ ਤਾਂ ਹੋਰ ਵੀ ਬਹੁਤ ਸਾਰੇ ਰਿਸ਼ਤੇਦਾਰ ਹੋਰ ਨਹੀਂ, ਮਤਲਬ ਬਹੁਤ ਸਾਰੇ ਵਲੌਗ ਦੇਖਦੇ ਆ।
ਬੱਚੇ ਹੈਗੇ ਆ।
ਘਰ ਦੇ ਜੀ, ਮੰਮੀ ਡੈਡੀ, ਭਾਬੀ, ਭੈਣ ਭਰਾ, ਮਾਸੀ, ਚਾਚੀ, ਤਾਈ, ਭੂਆ, ਬਸ ਸਾਰੇ। ਬਾਕੀ ਸਾਈਡ ਤੇ ਜਾਣੀ ਫੈਮਿਲੀ ਦੀ ਗੱਲ ਕਰਦੇ ਆ। Family is first.
Yes.
Love you to all.
ਤਾਂ ਦੋਸਤੋ, ਤੁਸੀਂ ਵੀ ਨਾਲ ਹੋ ਸਾਡੇ।
ਤੁਸੀਂ ਵੀ ਨਾਲ ਹੀ ਹੋ ਗਾਇਸ, ਤੁਹਾਨੂੰ ਵੀ ਬਹੁਤ ਪਿਆਰ ਕਰਦੇ ਆ।
ਤੁਸੀਂ ਤਾਂ ਇੱਥੇ ਹੋ, ਇੱਥੇ ਜੱਡੀ ਹੈ ਨਹੀਂ।
ਜਿੱਬੀ ਨਹੀਂ।
ਤਾਂ ਦੋਸਤੋ, ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।
ਚਲੋ ਠੀਕ ਹੈ ਗਾਇਸ।
Love you too, like, comment, share ਕਰ ਦਿਓ। Bye bye.
ਓਏ ਕੁੱਤਿਆ।